ਜਿਸ ਪਲ ਦਾ, ਜਿਸ ਘੜੀ ਦਾ, ਜਿਸ ਸਮੇਂ ਦਾ ਮੈਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ, ਪਿਆਰਿਓ, ਅੱਜ ਉਹ ਘੜੀ, ਉਹ ਸਮਾਂ ਆ ਚੁੱਕਿਆ ਵਾ। ਕਿਹੜੀ ਘੜੀ ਹੈ ਮੈਂ ਤੁਹਾਨੂੰ ਦੱਸਾਂ ਵੀ ਮੇਰੇ ਮਨ ਵਿੱਚ ਸੀ, ਜਿਸ ਵੇਲੇ ਵੀ ਮੈਂ ਇੰਗਲੈਂਡ ਆਇਆ ਤੇ ਮੈਂ ਉਸ ਘਰ ਦੇ, ਉਸ ਪਰਿਵਾਰ ਦੇ ਦਰਸ਼ਨ ਕਰਨੇ ਨੇ ਜਿਸ ਘਰ ਵਿੱਚ ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਠਹਿਰਿਆ ਕਰਦੇ ਸੀ ਤੇ ਉਹਨਾਂ ਨੇ ਆਪਣੀ ਦੇਹ ਨੂੰ, ਆਪਣੇ ਚੋਲੇ ਨੂੰ ਜਿਸ ਘਰ ਵਿੱਚ ਛੱਡਿਆ ਸੀ। ਅੱਜ ਆਪਾਂ ਉਸ ਘਰ ਦੇ ਦਰਸ਼ਨ ਕਰਨ ਵਾਸਤੇ ਜਾ ਰਹੇ ਹਾਂ। ਵੀਡੀਓ ਸਕਿਪ ਨਾ ਕਰਿਓ, ਸਾਰੀ ਵੇਖਿਓ, ਤੁਹਾਨੂੰ ਵੀ ਆਪਾਂ ਦਰਸ਼ਨ ਕਰਾਉਂਦੇ ਹਾਂ। ਪਿਆਰਿਓ, ਉਹ ਘਰ, ਉਹ ਪਰਿਵਾਰ ਕਿੰਨਾ ਭਾਗਾਂ ਵਾਲਾ ਹੋਏਗਾ ਜਿਸ ਘਰ ਵਿੱਚ ਆ ਕੇ ਮਹਾਂਪੁਰਸ਼ ਠਹਿਰਿਆ ਕਰਦੇ ਸਨ। ਤੇ ਆਹ ਦੇਖੋ, ਆਹ ਘਰ ਵਾ ਤੇ ਇਸ ਘਰ ਦੀ ਉਹੀ ਲੁੱਕ ਹੈ, ਮਹਾਂਪੁਰਸ਼ਾਂ ਦੇ ਵੇਲੇ ਦੀ ਲੁੱਕ ਇਹਨਾਂ ਨੇ ਰੱਖੀ ਹੋਈ ਹੈ। ਤੇ ਤੁਸੀਂ ਫੋਟੋ ਵਿੱਚ ਦੇਖਿਆ ਹੋਣਾ, ਮਹਾਂਪੁਰਸ਼ ਬਾਹਰ ਖੜੇ ਹੋਏ ਸੀ, ਕਿਸੇ ਨੇ ਫੋਟੋ ਲਈ ਸੀ ਤੇ ਰਾੜਾ ਸਾਹਿਬ ਤੋਂ ਸਰੂਪ ਵੀ ਮਿਲ ਜਾਂਦਾ। ਆਹੀ ਲੁੱਕ ਹੈ ਨਾ ਸਾਰੀ ਘਰ ਦੀ। ਤੇ ਮਹਾਂਪੁਰਸ਼ ਬਾਹਰ ਗੱਡੀ ਦੇ ਕੋਲ ਖੜੇ ਹੋਏ ਨੇ, ਕਿਸੇ ਨੇ ਫੋਟੋ ਲਈ ਸੀ, ਉਹ ਸਰੂਪ ਬਣਿਆ ਹੋਇਆ ਰਾੜਾ ਸਾਹਿਬ ਤੋਂ ਮਿਲ ਜਾਂਦਾ। ਪਿਆਰਿਓ, ਇਹ ਜਿਹੜਾ ਇਲਾਕਾ ਵਾ ਬਹੁਤ ਇਕਾਂਤ ਹੈ, ਬਹੁਤ ਸ਼ਾਂਤਮਈ ਹੈ ਤੇ ਮਹਾਂਪੁਰਸ਼ ਉਸ ਜਗ੍ਹਾ ਨੂੰ ਵਧੀਆ ਮੰਨਦੇ ਨੇ ਜਿਸ ਜਗ੍ਹਾ ਤੇ ਸ਼ਾਂਤੀ ਹੋਵੇ, ਇਕਾਂਤ ਹੋਵੇ। ਤੇ ਇਹ ਵੀ ਇਲਾਕਾ ਬਹੁਤ ਇਕਾਂਤ ਹੈ, ਬਹੁਤ ਸ਼ਾਂਤਮਈ ਹੈ, ਬਹੁਤਾ ਰੌਲਾ ਸ਼ੋਰ ਨਹੀਂ ਸੀ, ਤਾਂਹੀਓ ਮਹਾਂਪੁਰਸ਼ ਇਸ ਘਰ ਵਿੱਚ ਆ ਕੇ ਠਹਿਰਿਆ ਕਰਦੇ ਸਨ। ਆਹ ਉਹ ਘਰ ਹੈ, ਆਹ ਦੇਖੋ ਮਹਾਂਪੁਰਸ਼ਾਂ ਦੇ ਸਰੂਪ ਲੱਗੇ ਹੋਏ ਨੇ। ਤੇ ਇਹ ਗੱਲ ਨਹੀਂ ਵੀ ਸੰਗਤ ਨਹੀਂ ਆਉਂਦੀ, ਸੰਗਤ ਵੀ ਆਉਂਦੀ ਹੈ, ਉਹਦੇ ਵੀ ਤੁਹਾਨੂੰ ਆਪਾਂ ਐਂਡ ਤੇ ਦਰਸ਼ਨ ਕਰਾਵਾਂਗੇ। ਇਹ ਘਰ ਆ ਜੀ ਭਾਈ ਸੁਦਾਗਰ ਸਿੰਘ ਜੀ ਦਾ, ਜਿਨ੍ਹਾਂ ਕੋਲ ਮਹਾਂਪੁਰਸ਼ ਆਇਆ ਕਰਦੇ ਸਨ। ਤੇ ਆ ਉੱਤੇ ਵਾਲੇ ਕਮਰੇ ਵਿੱਚ ਮਹਾਂਪੁਰਸ਼ਾਂ ਦਾ ਆਸਣ ਹੋਇਆ ਕਰਦਾ ਸੀ। ਆ ਦੇਖੋ ਬਾਹਰ ਦਾ ਸਾਰਾ ਦ੍ਰਿਸ਼। ਤੇ ਆ ਧੰਨ ਧੰਨ ਸੰਤ ਬਾਬਾ ਕਿਸ਼ਨ ਸਿੰਘ ਜੀ, ਧੰਨ ਧੰਨ ਸੰਤ ਬਾਬਾ ਈਸ਼ਰ ਸਿੰਘ ਜੀ, ਹੋਰ ਵੀ ਮਹਾਂਪੁਰਸ਼ਾਂ ਦੇ ਸਰੂਪ ਲੱਗੇ ਹੋਏ ਨੇ। ਤੇ ਬਹੁਤ ਇਸ ਘਰ ਦਾ ਖਿਆਲ ਰੱਖਦਾ ਪਰਿਵਾਰ, ਬਹੁਤ ਸਫਾਈ ਰੱਖਦਾ, ਬਹੁਤ ਸਾਂਭ ਰੱਖਦਾ। ਸਰੂਪਾਂ ਤੇ ਵੀ ਬਹੁਤ ਮਾਲਕ ਨੇ, ਚਲੋ ਇਉਂ ਲਾ ਲਓ ਵੀ ਸਰੂਪਾਂ ਦੇ ਵੀ ਬਹੁਤ ਸਾਂਭ ਸੰਭਾਲ ਇਹ ਕਰਦਾ ਪਰਿਵਾਰ। ਤੇ ਆਹ ਦੇਖੋ, ਆਹ ਉਹ ਕਮਰਾ ਵਾ ਜਿਸ ਕਮਰੇ ਵਿੱਚ ਮਹਾਂਪੁਰਸ਼ ਸਾਹਮਣੇ ਬੈਠ ਕੇ ਜਿਹੜਾ ਸੋਫਾ ਲੱਗਾ ਹੋਇਆ ਉੱਥੇ ਸੰਗਤਾਂ ਨਾਲ ਬਚਨ ਬਿਲਾਸ ਕਰਿਆ ਕਰਦੇ ਸੀ। ਤੇ ਸਾਹਮਣੇ ਜਿਹੜਾ ਬੈੱਡ ਲੱਗਿਆ ਹੋਇਆ, ਇਸ ਬੈੱਡ ਤੇ ਮਹਾਂਪੁਰਸ਼ ਆਰਾਮ ਕਰਦੇ ਸੀ। ਤੇ ਚੰਗੇ ਭਾਗ ਨੇ ਦਾਸ ਦੇ ਵੀ ਜਿਨ੍ਹਾਂ ਨੂੰ ਸਤਿਗੁਰਾਂ ਨੇ ਨਵਾਜਿਆ, ਮਹਾਂਪੁਰਸ਼ਾਂ ਨੇ ਬੁਲਾਇਆ। ਮੇਰੇ ਮਨ ਵਿੱਚ ਬਹੁਤ ਲੰਬੇ ਸਮੇਂ ਤੋਂ ਆਸ ਸੀ ਵੀ ਇਸ ਘਰ ਦੇ ਮੈਂ ਦਰਸ਼ਨ ਕਰਕੇ ਆਉਣੇ ਨੇ, ਤੇ ਅੱਜ ਉਹ ਮੇਰੀ ਭਾਵਨਾਵਾਂ ਚਲੋ ਪੂਰੀ ਹੋਈ ਹੈ।
ਕਿਉਂਕਿ ਰਾੜਾ ਸਾਹਿਬੋਂ ਆਪ ਜੀ ਨੂੰ ਪਤਾ ਹੀ ਹੈ ਵੀ ਬਹੁਤ ਸਾਰੇ ਮਹਾਂਪੁਰਸ਼ ਨਿਕਲੇ ਨੇ, ਕਿਉਂਕਿ ਉਹ ਜਗ੍ਹਾ ਇਹੋ ਜਿਹੀ ਆ ਵੀ ਜਿਹੜਾ ਵੀ ਉੱਥੇ ਭਾਵਨਾਵਾਂ ਦੇ ਨਾਲ ਸੇਵਾ ਕਰ ਲੈਂਦਾ ਤੇ ਉਹ ਇੱਕ ਦਿਨ ਚੰਗੀ ਅਵਸਥਾ ਦਾ ਮਾਲਕ ਬਣ ਜਾਂਦਾ। ਤੇ ਬਣੇ ਵੀ ਹੈਗੇ ਨੇ, ਇਹੋ ਜਿਹੀ ਗੱਲ ਨਹੀਂ। ਤੇ ਇਉਂ ਹੈ ਵੀ ਭਾਵਨਾਵਾਂ ਦੇ ਨਾਲ ਕੋਈ ਸੇਵਾ ਕਰਨ ਵਾਲਾ ਹੋਵੇ। ਮੈਂ ਉੱਥੇ ਅਨਪੜ੍ਹ ਵੀ ਚੰਗੇ ਵਿਦਵਾਨ, ਚੰਗੇ ਗ੍ਰੰਥੀ ਬਣਦੇ ਵੇਖੇ ਨੇ, ਜਿਹੜੇ ਬਿਲਕੁਲ ਨਹੀਂ ਸਕੂਲ ਗਏ, ਉਹ ਵੀ ਉੱਥੇ ਵਿਦਵਾਨ ਬਣੇ ਨੇ ਉਸ ਜਗ੍ਹਾ 'ਤੇ ਜਾ ਕੇ, ਕਿਉਂਕਿ ਜਿਸ ਜਗ੍ਹਾ 'ਤੇ ਸਿਮਰਨ ਹੁੰਦਾ ਨਾ, ਉਹ ਜਗ੍ਹਾ ਪਵਿੱਤਰ ਹੋ ਜਾਂਦੀ ਹੈ। ਤਾਂਹੀਓ ਸਤਿਗੁਰੂ ਆਪਾਂ ਨੂੰ ਆਖਦੇ ਨੇ, ਨਿਤ ਜਪੀਐ ਸਾਸ ਗਰਾਸ ਨਾਉ ਪਰਵਰਦਗਾਰ ਦਾ। ਸਾਹਿਬ ਜੀ ਕਹਿੰਦੇ ਭਾਈ ਤੁਸੀਂ ਵੀ ਉਸ ਪਰਮਾਤਮਾ ਨੂੰ ਜਪਿਆ ਕਰੋ, ਨਿਤ ਜਪਿਆ ਕਰੋ। ਤੇ ਤਾਂਹੀਓ ਸਾਹਿਬ ਜੀ ਆਖਦੇ ਨੇ ਵੀ ਘਰ ਵਿੱਚ ਬੈਠ ਕੇ ਉਸ ਪਰਮਾਤਮਾ ਨੂੰ ਜਪਿਆ ਕਰੋ, ਕਿਉਂਕਿ ਜਿਸ ਘਰ ਵਿੱਚ ਪਰਮਾਤਮਾ ਦਾ ਸਿਮਰਨ ਹੁੰਦਾ ਹੋਵੇ, ਨਿਤਨੇਮ ਹੁੰਦਾ ਹੋਵੇ, ਉਹ ਘਰ ਪਵਿੱਤਰ ਹੋ ਜਾਂਦਾ। ਕੋਈ ਪਾਪੀ ਰੂਹ ਵੀ ਆ ਕੇ ਉੱਥੇ ਬੈਠ ਜਾਏ, ਉਹ ਵੀ ਪਵਿੱਤਰ ਹੋ ਜਾਂਦੀ ਹੈ, ਉਹਦੇ 'ਤੇ ਵੀ ਮਾਲਕ ਦੀ ਕਿਰਪਾ ਹੋ ਜਾਂਦੀ ਹੈ। ਆਹ ਦੇਖੋ, ਮਹਾਂਪੁਰਸ਼ਾਂ ਦੀਆਂ ਨਿਸ਼ਾਨੀਆਂ ਵੀ ਤੁਸੀਂ ਮਗਰ ਵੇਖੀਆਂ ਨੇ ਤੇ ਪਰਿਵਾਰ ਨੇ ਬਹੁਤ ਪਿਆਰ ਦੇ ਨਾਲ ਸਾਂਭੀਆਂ ਹੋਈਆਂ ਨੇ। ਤੇ ਪਿਆਰਿਓ, ਇਕਾਂਤਮਈ ਜਗ੍ਹਾ 'ਤੇ ਹੀ ਮਹਾਂਪੁਰਸ਼ ਆ ਕੇ ਠਹਿਰਿਆ ਕਰਦੇ ਨੇ। ਤੇ ਆਹ ਭਾਈ ਸਾਹਿਬ ਇੱਥੇ ਸੇਵਾ ਕਰ ਰਹੇ ਨੇ ਤੇ ਇਹ ਦੱਸ ਰਹੇ ਸੀ, ਕਹਿੰਦੇ ਬਹੁਤ ਸਕੂਨ ਆਉਂਦਾ ਇਸ ਜਗ੍ਹਾ 'ਤੇ ਆ ਕੇ, ਬਹੁਤ ਆਨੰਦ ਆਉਂਦਾ, ਨਾ ਕੋਈ ਸ਼ੋਰ ਨਾ ਕੋਈ ਸ਼ਰਾਬਾ, ਤੇ ਸੇਵਾ ਕਰੀਦੀ ਹੈ। ਤੇ ਇੱਥੇ ਆ ਕੇ, ਇਸ ਘਰ ਵਿੱਚ ਆ ਕੇ ਮੈਨੂੰ ਰਾੜਾ ਸਾਹਿਬ ਦੀ ਫੀਲਿੰਗ ਆ ਗਈ, ਉਹ ਯਾਦ ਆ ਗਈ ਵੀ ਰਾੜਾ ਸਾਹਿਬ ਵੀ ਐਵੇਂ ਹੀ ਭੋਰੇ ਵਿੱਚ ਵੀ ਬਹੁਤ ਇਕਾਂਤ ਹੈ, ਬਹੁਤ ਇੱਕ ਆਨੰਦ ਹੈ, ਬਹੁਤ ਸਕੂਨ ਹੈ। ਇਸ ਘਰ ਵਿੱਚ ਵੀ ਬਹੁਤ ਆਨੰਦ ਹੈ, ਬਹੁਤ ਸਕੂਨ ਹੈ। ਤੇ ਹੁਣ ਆਪਾਂ ਭਾਈ ਸੁਦਾਗਰ ਸਿੰਘ ਦੇ ਬੇਟੇ ਜਿਹੜੇ ਨੇ, ਉਹਨਾਂ ਦੇ ਤੁਹਾਨੂੰ ਆਪਾਂ ਦਰਸ਼ਨ ਕਰਾਵਾਂਗੇ। ਤੇ ਉਹ ਥੱਲੇ ਵਾਲੇ ਕਮਰੇ 'ਚ ਬੈਠੇ ਹੋਏ ਨੇ ਤੇ ਸੰਗਤ ਦੇ ਨਾਲ ਬਚਨ ਬਿਲਾਸ ਕਰ ਰਹੇ ਨੇ। ਤੇ ਜਿਸ ਵੇਲੇ ਅਸੀਂ ਗਏ ਸੀ, ਉਹਨਾਂ ਨੇ ਬਹੁਤ ਸਤਿਕਾਰ ਕੀਤਾ। ਮੈਂ ਦੱਸਿਆ ਸੀ ਵੀ ਮੈਂ ਰਾੜਾ ਸਾਹਿਬ ਤੋਂ ਆਇਆ ਵਾਂ ਤੇ ਉਹਨਾਂ ਨੇ ਬਹੁਤ ਪਿਆਰ ਦਿੱਤਾ। ਤੇ ਆਹ ਦੇਖੋ, ਮੈਂ ਦੁਬਾਰਾ ਤੁਹਾਨੂੰ ਫੇਰ ਦਰਸ਼ਨ ਕਰਾ ਰਿਹਾ ਵਾਂ, ਕਿਉਂਕਿ ਮੇਰਾ ਮਨ ਕਰਦਾ ਸੀ ਵੀ ਇਸ ਜਗ੍ਹਾ ਵਿੱਚ ਪੰਜ ਦਸ ਮਿੰਟ ਬੈਠਾਂ, ਤੇ ਮੈਂ ਬੈਠਾ ਵੀ ਬਹੁਤ ਸਕੂਨ ਮਿਲਿਆ, ਬਹੁਤ ਆਨੰਦ ਮਿਲਿਆ। ਤਕਰੀਬਨ ਦਸ ਪੰਦਰਾਂ ਮਿੰਟ ਮੈਂ ਸੋਚਿਆ ਸੀ, ਤਕਰੀਬਨ ਇੱਕ ਘੰਟਾ ਮੈਂ ਇੱਥੇ ਬੈਠ ਕੇ ਆਇਆ। ਨਹੀਂ ਤੇ ਇੰਗਲੈਂਡ ਵਿੱਚ ਤੁਹਾਨੂੰ ਪਤਾ ਹੀ ਆ, ਸਮਾਂ ਨਹੀਂ ਹੁੰਦਾ। ਤੇ ਫਿਰ ਵੀ ਚਲੋ ਮਾਲਕ ਦੀ ਕਿਰਪਾ ਦੇ ਨਾਲ ਇੱਕ ਘੰਟਾ ਮੈਂ ਇੱਥੇ ਬੈਠ ਕੇ ਆਇਆ। ਆਹ ਨੇ ਭਾਈ ਸੁਦਾਗਰ ਸਿੰਘ ਜੀ, ਜਿਹੜੇ ਕਿ ਅਕਾਲ ਚਲਾਣੇ ਕਰ ਗਏ ਨੇ। ਹੁਣ ਇਹਨਾਂ ਦੇ ਜਿਹੜੇ ਲੜਕੇ ਨੇ, ਇਹਨਾਂ ਵਰਗੇ ਹੀ ਉਹ ਲੱਗਦੇ ਨੇ। ਵੇਖੋ ਆਵੇ ਬਚਨ ਕਰ ਰਹੇ ਨੇ ਸੰਗਤ ਦੇ ਨਾਲ, ਤੇ ਸੰਗਤ ਵੀ ਖਾਸੀ ਹੈ ਇੱਧਰ, ਮੇਰੇ ਮਗਰ ਵੀ ਖਾਸੀ ਸੰਗਤ ਬੈਠੀ ਹੋਈ ਹੈ। ਮੈਨੂੰ ਕਹਿੰਦੇ ਵੀ ਚਲੋ ਕੋਈ ਨਹੀਂ, ਕਹਿੰਦੇ ਤੁਸੀਂ ਬਣਾ ਲਓ ਮੇਰੀ ਵੀਡੀਓ। ਮੈਂ ਕਿਹਾ ਵੀ ਸੰਗਤ ਨੂੰ ਦਰਸ਼ਨ ਕਰਾਉਣੇ ਨੇ। ਤੇ ਉਸ ਤੋਂ ਬਾਅਦ ਆਪਾਂ ਬਾਹਰ ਆ ਗਏ ਹਾਂ। ਤੇ ਪਿਆਰਿਓ, ਵੀਡੀਓ ਸਕਿੱਪ ਨਾ ਕਰਿਓ। ਹੁਣ ਜਿਸ ਵੇਲੇ ਮੈਂ ਗੁਰੂ ਘਰ ਗਿਆ ਸੀ ਤੇ ਉੱਥੇ ਮੇਰੇ ਵਾਸਤੇ ਆ ਵੇਖੋ, ਆ ਗੱਡੀਆਂ ਦਾ ਬਹੁਤ ਟਰੈਂਡ ਹੈ ਨਾ। ਉੱਥੇ ਮੇਰੇ ਵਾਸਤੇ ਗੁਰਮੁਖ ਪਿਆਰਿਆਂ ਵੱਲੋਂ ਮੇਰੇ ਜਨਮ ਦਿਨ 'ਤੇ ਕੇਕ ਕੱਟਿਆ ਜਾ ਰਿਹਾ ਤੇ ਜਾਣਾ ਵਾ, ਕਿਉਂਕਿ ਮੈਨੂੰ ਉਹਨਾਂ ਨੂੰ ਦੱਸਿਆ ਹੀ ਨਹੀਂ ਹੈਗਾ। ਇੱਕ ਸਰਪ੍ਰਾਈਜ਼ ਦਿੱਤਾ ਸੀ। ਮੈਨੂੰ ਫੋਨ 'ਤੇ ਵਾਰ-ਵਾਰ ਕਹਿ ਰਹੇ ਸੀ ਕਿੱਥੇ ਆ ਗਏ, ਕਿੱਥੇ ਆ ਗਏ। ਆ ਦੇਖੋ, ਮੈਂ ਗੁਰੂ ਘਰ ਆਇਆ, ਇਹਨਾਂ ਨੇ ਕੇਕ ਵੀ ਲੈ ਕੇ ਆਂਦਾ ਸੀ ਤੇ ਇਹਨਾਂ ਨੇ ਪੀਜੇ ਵੀ ਲੈ ਕੇ ਆਂਦੇ ਸੀ, ਠੰਡਾ ਵਗੈਰਾ ਸਾਰਾ ਲੈ ਕੇ ਆਂਦਾ ਸੀ ਇਹਨਾਂ ਨੇ। ਤੇ ਪਿਆਰਿਓ, ਹਾਲੇ ਮੇਰੇ ਜਨਮ ਦਿਨ ਨੂੰ ਤਕਰੀਬਨ ਦੋ ਮਹੀਨੇ ਪਏ ਨੇ, ਦਸਵੇਂ ਮਹੀਨੇ 'ਚ ਹੈ, ਅੱਠ ਤਰੀਕ ਦਾ। ਤੇ ਦੇਖ ਲਓ, ਇਹ ਕਹਿੰਦੇ ਵੀ ਸਾਡੀ ਵੀਕ ਢਾਡੀ ਕਹਿੰਦੇ ਖਤਮ ਹੋ ਜਾਣੀ ਆ, ਵੀ ਇਹਨਾਂ ਨੇ ਆ ਸੋਮਵਾਰ ਮੰਗਲਵਾਰ ਚਲਾ ਜਾਣਾ ਸੀ ਇਹਨਾਂ ਨੇ, ਤੇ ਇਸੇ ਲਈ ਇਹ ਕਹਿੰਦੇ ਅਸੀਂ ਪਹਿਲਾਂ ਹੀ ਤੁਹਾਡਾ ਜਨਮ ਦਿਨ ਮਨਾ ਰਹੇ ਹਾਂ। ਵੇਖੋ ਪਿਆਰ ਕਰਨ ਵਾਲੇ, ਇਹ ਭਾਈ ਹਰਜਿੰਦਰ ਸਿੰਘ ਜੀ ਬੰਗਿਆਂ ਤੋਂ ਨੇ, ਇਹਨਾਂ ਦਾ ਸਾਰਾ ਜਥਾ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਭਾਈ ਪਰਵਿੰਦਰ ਸਿੰਘ ਨੇ ਜਿਹੜੇ ਨਾਲ ਬੈਠੇ ਹੋਏ ਨੇ, ਇਹ ਵੀ ਜਲੰਧਰ ਤੋਂ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਬਹੁਤ ਇਹਨਾਂ ਨੇ ਪਿਆਰ ਦਿੱਤਾ। ਤੇ ਪਿਆਰਿਓ, ਇਹੋ ਜਿਹਾ ਪਿਆਰ ਜਿਹੜਾ ਵਾ ਤੁਹਾਨੂੰ ਪਤਾ ਹੀ ਆ ਵੀ ਇਹ ਮਾਲਕ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦਾ ਹੈ। ਤੇ ਇਹ ਵੇਖ ਲਓ, ਇਹਨਾਂ ਨੇ ਫੁੱਲ ਆਪਣਾ ਸਤਿਕਾਰ ਕੀਤਾ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਪਹਿਲਾਂ ਹੀ ਕਹਿੰਦੇ ਅਸੀਂ ਕੱਟ ਲੈਂਦੇ ਹਾਂ ਕੇਕ ਤੁਹਾਡਾ, ਤੇ ਕਹਿੰਦੇ ਯਾਦਗਾਰੀ ਰਹੇਗੀ। ਤੇ ਦੇਖੋ, ਆਪਾਂ ਕੇਕ ਕੱਟਿਆ ਤੇ ਇਹਨਾਂ ਨੇ ਆਪਣਾ ਮੂੰਹ ਮਿੱਠਾ ਕਰਾਇਆ ਤੇ ਕਹਿੰਦੇ ਮਾਲਕ ਤੁਹਾਨੂੰ ਸਦਾ ਲੰਬੀ ਉਮਰ ਬਖਸ਼ੇ, ਲੰਬੀ ਲੰਬੀ ਆਰਜ਼ੂ ਬਖਸ਼ੇ ਤੇ ਮਾਲਕ ਸਦਾ ਕਿਰਪਾ ਕਰੇ। ਤੇ ਠੀਕ ਆ ਜੀ, ਵੀਡੀਓ ਵਧੀਆ ਲੱਗੀ ਤੇ ਤੇ ਪਿਆਰ ਦਿਓ, ਲਾਈਕ ਕਰ ਦਿਓ। Okay bye.